ਮਲੇਰ ਕੋਟ ਲਾ ਨੀਆ ਸਾਰੀਆਂ ਸਮਾਜੀ ਧਾਰਮਿਕ ਜਥੇਬੰਦੀਆਂ ਰਾਜਨੀਤਿਕ ਅਤੇ ਸਮੂਹ ਮੁਸਲਮਾਨ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਪਿਛਲੇ 9 ਮਹੀਨੇ ਤੋਂ ਬੰਦ ਪਏ ਹਿਬਾ ਨਾਮਦ ਇੰਤਕਾਲਾ ਨੂੰ ਚਾਲੂ ਕਰਵਾਉਣ ਸੰਬੰਧੀ ਐਡਵੋਕੇਟ ਮੁਹੰਮਦ ਜਮੀਲ ਦੀ ਅਗਵਾਈ ਦੇ ਵਿੱਚ ਇੱਕ ਰੋਸਦਾਰਨਾ ਦੇ ਕੇ ਪੰਜਾਬ ਸਰਕਾਰ ਦੇ ਵੱਲੋਂ ਮੁਸਲਮਾਨਾਂ ਨੂੰ ਹਿਬਾ ਰਾਹੀਂ ਆਪਣੀ ਜਾਇਦਾਦ ਦਾ ਮੌਤਕਲ ਕਰਨ ਦੇ ਹੱਕ ਨੂੰ ਕਈ ਮਹੀਨੇ ਤੋਂ ਬੰਦ ਕੀਤੇ ਬਾਰੇ ਸਰਕਾਰ ਨੂੰ ਦੱਸ ਦਿੰਦਾ ਇੱਕ ਚੇਤਾਵਨੀ ਪੱਤਰ ਡਿਪਟੀ ਕਮਿਸ਼ਨਰ ਦੇ ਨਾਮ ਰਾਏ ਜ਼ਿਲ੍ਹਾਰ ਨੂੰ ਦੇ ਕੇ ਤੁਰੰਤ ਚਾਲੂ ਕਰਨ ਲਈ ਕਿਹਾ। ਜੇਕਰ ਫਿਰ ਵੀ ਪ੍ਰਸ਼ਾਸਨ ਨੇ ਕੋਈ ਧਿਆਨ ਨਾ ਦਿੱਤਾ ਤਾਂ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਅੱਗੇ ਅਨਮਿੱਥੇ ਸਮੇਂ ਦੇ ਲਈ ਧਰਨਾ ਦੇਣ ਦੇ ਲਈ ਲੋਕਾਂ ਨੂੰ ਤਿਆਰ ਰਹਿਣ ਦੇ ਲਈ ਵੀ ਕਿਹਾ ਮੈਮ ਜੋ ਅੱਜ ਇਹ ਧਰਨਾ ਲਗਾਇਆ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ ਦੇਖੋ ਇਹ ਜਿਹੜਾ ਮਸਲਾ ਹੈ ਇਹ ਅਸੀਂ 2023 ਚ ਵੀ ਉਠਾਇਆ ਸੀ ਹੀਵਨ ਅਮਾ ਦਾ ਸਾਡੇ ਲੋਕ ਜਿਹੜੇ ਬਹੁਤ ਹੀ ਨਿਚੇ ਬਦਲੇ ਪੱਦਰ ਦੀ ਜ਼ਿੰਦਗੀ ਗੁਜ਼ਾਰ ਰਹੇ ਨੇ ਮਲੇਰ ਕੋਲੇ ਦੇ ਲੋਕ ਉਹਨਾਂ ਨੂੰ ਜਿਹੜੇ 2-2 ਬਿਸਬੇ 3-3 ਬਿਸਬਿਆਂ ਦੇ ਘਰ ਨੇ ਜਦੋਂ ਉਹਨਾਂ ਨੂੰ ਕੋਈ ਪਲੋਟ ਹੁੰਦੇ ਨੇ ਉਹਨਾਂ ਨੇ ਵੇਚਨੇ ਹੁੰਦੇ ਨੇ ਤਾਂ ਬਾਦਲ ਸਾਹਿਬ ਨੇ ਇੱਕ ਇਹ ਸਹੂਲਤ ਦਿੱਤੀ ਸੀ ਨੋਟੀਫਿਕੇਸ਼ਨ ਕੀਤਾ ਸੀ ਕਿ ਇਹਨਾਂ ਲੋਕਾਂ ਨੂੰ ਕੋਈ ਵੀ ਕਿਸੇ ਤਰੀਕੇ ਦੀ ਰਜਿਸਟਰੀ ਨਾ ਕਰਾਉਣੀ ਪਵੇ ਇਹਨਾਂ ਨੂੰ ਹੈਵਾ ਨਵਾ ਇੱਕ ਗਿਫਟ ਦੇ ਤੌਰ ਤੇ ਇਹ ਆਪਣੀਆਂ ਪ੍ਰਾਪਰਟੀਆਂ ਤਬਦੀਲ ਕਰ ਸਕਣ ਪਰ ਉਹ ਕੀ ਹੋ ਰਿਹਾ ਕਿ ਹੁਣ ਪਹਿਲਾਂ ਤਾਂ 2000 ਜਦੋਂ 18 ਚ ਕਾਂਗਰਸ ਨੇ ਇਹਦੇ ਤੇ ਰੋਕ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਲਗਾਈ ਵੀ ਗਈ ਫਿਰ ਉਸ ਤੋਂ ਬਾਅਦ ਹੁਣ 2023 ਚ ਇਹ ਜਿਹੜੇ ਆਮ ਆਦਮੀ ਦੀ ਸਰਕਾਰ ਹੈ ਇਹ ਬੁਰੀ ਤਰੀਕੇ ਨਾਲ ਪੂਰੀ ਤਰੀਕੇ ਨਾਲ ਇਹਨਾਂ ਨੇ ਬੰਦ ਕਰ ਦਿੱਤੇ ਨੇ ਇਹ ਮੇ ਨਾ ਮੈਂ ਲੋਕ ਸੜਕਾਂ ਦੇ ਉੱਤੇ ਰਹੇ ਨੇ ਲੋਕ ਬਹੁਤ ਪੂਰੇ ਸ਼ਹਿਰ ਚ ਤਰਾਤਰਾਂ ਕਰ ਰਹੇ ਨੇ ਕਿਉਂਕਿ ਨਾਤਾ ਹੈਵੇ ਨਾ ਮੇ ਹੋ ਰਹੇ ਨੇ ਉਹਨਾਂ ਦੇ ਇੰਤਕਾਲ ਪੈਂਡਿੰਗ ਪਏ ਹੋਏ ਨੇ ਤੇ ਜਿਹੜੇ ਹੋਏ ਵੀ ਹੁਣ ਉਹਨਾਂ ਦੇ ਇੰਤਕਾਲ ਪੈਂਡਿੰਗ ਪਏ ਹੋਏ ਨੇ ਤੇ ਇਹ ਮਸਲਾ ਜਿਹੜਾ ਬਹੁਤ ਬੜਾ ਹੈ ਇਹ ਮਸਲਾ ਮੈਮ ਕਿ ਇਸ ਦਰ ਦੇ ਤੱਕ ਸੀਮਤ ਹੈ ਜਾਂ ਲੱਗੇ ਵੀ ਕੋਈ ਰਾਣੀ ਨਹੀਂ ਵੀਰੇ ਮੈਂ ਤਾਂ ਹਮੇਸ਼ਾ ਕਹਿੰਨੀ ਆ ਮੈਂ ਪਹਿਲਾਂ ਵੀ ਇਸ ਇਹ ਮਸਲੇ ਨੂੰ ਉਠਾਇਆ ਮੈਂ ਲੋਕਾਂ ਨੂੰ ਅਪੀਲ ਕਰਦੀ ਆ ਕਿ ਸਾਰਾ ਇਹ ਸਾ ਪੂਰੇ ਮਨੇਰ ਕੋਲੇ ਦੇ ਲੋਕਾਂ ਦਾ ਮਸਲਾ ਹੈ ਆਪਾਂ ਇਕੱਠੇ ਹੋਈਏ ਪਰਮਨੈਂਟ ਤੌਰ ਤੇ ਆਪਾਂ ਇੱਥੇ ਧਰਨਾ ਲਗਾਈਏ ਤਾਂ ਕਿ ਇਹਨਾਂ ਦੀ ਜਿਹੜਾ ਪ੍ਰਸ਼ਾਸਨ ਹੈ ਇਹਦੀ ਅੱਖਾਂ ਖੁੱਲ ਸਕਣ ਤੇ ਜਿਹੜੀ ਸਰਕਾਰ ਹੈ ਇਹਨੂੰ ਵੀ ਘੇਰਿਆ ਜਾ ਸਕੇ ਤੇ ਲੋਕਾਂ ਨੂੰ ਜਿਹੜੀ ਸਹੂਲਤ ਉਸੇ ਤਰੀਕੇ ਨਾਲ ਮਿਲੇ ਜੀ ਇਹਨਾਂ ਨਾਲ ਆਮ ਅਦਾਲਤ ਦੀ ਬੰਦ ਨੇ ਭਗਵਾਨਾ ਮੰਗਿਆ ਮੈਨੇ ਐਨਓਸੀ ਬੰਦ ਕਰ ਦਿੱਤੀ ਦੇਖੋ ਐਨਓਸੀ ਇਹਨਾਂ ਨੇ ਜਦੋਂ ਵੀ ਇਹਨਾਂ ਨੇ ਪੈਸੇ ਇਕੱਠੇ ਕਰਨੇ ਹੁੰਦੇ ਨੇ ਨਾ ਮੈਂ ਤੁਹਾਨੂੰ ਦਾਵਾ ਕਰਦੀ ਆ ਇਹ ਵਾਅਦਾ ਕਰਦੀ ਆ ਮੈਂ ਇਸ ਫੀਲਡ 'ਚ ਕੰਮ ਕੀਤਾ ਔਰ ਕਰ ਰਹੀ ਆ ਜਦੋਂ ਇਹਨਾਂ ਨੂੰ ਪੈਸੇ ਚਾਹੀਦੇ ਹੁੰਦੇ ਨੇ ਇਹ ਕੀ ਕਰਦੇ ਨੇ ਐਨਓਸੀ ਇਹ ਤਾਂ ਸਿਰਫ ਹੈ ਤਾਂ ਪੰਜ ਹੁੰਦਾ ਅਖਬਾਰਾਂ ਅਖਬਾਰੀ ਤੌਰ ਤੇ ਆ ਬਾਕੀ ਸਾਰਾ ਪੈਸਾ ਚਲਦਾ ਐਨਓਸੀ ਤੋਂ ਬਿਨਾ ਵੀ ਰਜਿਸਟਰੀਆਂ ਸਾਰੀਆਂ ਹੁੰਦੀਆਂ ਤੁਸੀਂ ਪੈਸੇ ਦਿਓ ਤੁਸੀਂ ਮੈਨੂੰ ਦੱਸੋ ਕਿਹੜੀ ਰਜਿਸਟਰੀ ਕਰਾਉਣੀ ਆ ਪੈਸੇ ਦਿਓ ਔਰ ਤੁਹਾਡੀ ਰਜਿਸਟਰੀ ਹੋਏਗੀ ਜਿੱਦਾਂ ਮਤਲਬ ਕਰਪਸ਼ਨ ਚੱਲਦੀ ਹੈ ਜੀ ਕਰਪਸ਼ਨ ਕਰਪਸ਼ਨ ਪੂਰੇ ਵੱਡੇ ਲੈਵਲ ਤੇ ਚੱਲ ਰਹੀ ਹੈ ਇੱਕ ਫੀਲਡ ਨਹੀਂ ਹਰ ਹਰ ਫੀਲਡ ਚ ਤੁਸੀਂ ਦੇਖੋ ਧਰਨੇ ਲੱਗੇ ਹੋਏ ਨੇ ਲੁਧਿਆਣਾ ਸਾਰਾ ਭਰਿਆ ਪਿਆ ਇਹਨਾਂ ਦੀ ਪੂਰੀ ਸਰਕਾਰ ਉੱਥੇ ਬੈਠੀ ਹੋਈ ਹੈ ਕਿਸਾਨਾਂ ਤੋਂ ਲੈ ਕੇ ਆਂਗਣ ਵਾਲੀ ਵਰਕਰ ਤੱਕ ਸਾਰੇ ਉੱਥੇ ਬੈਠੇ ਹੋਏ ਨੇ ਕਿਉਂਕਿ ਸਾਰੇ ਦੁਖੀ ਨੇ ਕਰਪਸ਼ਨ ਤੋਂ ਅੱਜ ਜਮੀਨ ਸਾਹਿਬ ਅੱਜ ਜਿਹੜਾ ਧਰਨਾ ਕਿਸ ਬਸਲੇ ਨੂੰ ਲੈ ਕੇ ਲਗਾਇਆ ਗਿਆ ਹੈ ਅਸਲਾਮੁਅਲੈਕੁਮ ਵਅਰਮੁਤੁਲਾਹਿ ਵਬਰਕਾਤੁ ਅੱਜ ਤੱਕ ਕੋਈ ਲੈ ਕੇ ਇਹ ਸਰ ਅੱਜ ਨਾਲ ਇੱਕ 헤ਵੇ ਨਾਮੇ ਦਾ ਸਾਡਾ ਮਾਮਲਾ ਬਹੁਤ ਦੇਰ ਤੋਂ ਮਤਲਬ ਲਟਕਾਇਆ ਜਾ ਰਿਹਾ ਹੈ ਕਿ ਮੁਸਲਿਮ ਭਾਈਚਾਰੇ ਨੂੰ ਸੂਰਤ ਦਿੱਤੀ ਹੋਈ ਹੈ ਸਰਕਾਰ ਨੇ ਕਿ ਜੋ ਆਪਣੀ ਅਚਲ ਜਾਇਦਾਦ ਹੈ ਜਿਸ ਨੂੰ ਕੋਈ ਮਾਈਨਰ ਰਸਤਾ ਮਲਾ ਕੇ ਕੋਈ ਛੋਟ ਦਿੱਤੀ ਹੋਵੇ ਜੇਕਰ ਟ੍ਰਾਂਸਫਰ ਕਰ ਸਕਦੇ ਹੋ ਉਸੇ ਆਹੋ ਸਰਕਾਰ ਪ੍ਰਸ਼ਾਸਨ ਕਹਾਦਾ ਅਧਿਕਾਰੀ ਡੀਸੀ ਤਹਿਸੀਲਰ ਪਤਾ ਨਹੀਂ ਉਹਦੀ ਕੀ ਸਮੱਸਿਆ ਹੈ ਉਹ ਆਏ ਦਿਨ ਕੋਈ ਨਾ ਕੋਈ ਬਹਾਨਾ ਲਾ ਕੇ ਉਹਨੂੰ ਬੰਦ ਕਰ ਦਿੰਦੇ ਨੇ ਜਦੋਂ ਕਿ ਬਾਕੀ ਰਜਿਸਟਰੀਆਂ ਤੇ ਵਸੀਅਤਾਂ ਆਮ ਹੋ ਰਹੀਆਂ ਨੇ ਕੋਈ ਮਸਲਾ ਨਹੀਂ ਉਹਦੇ ਸਾਨੂੰ ਵੀ ਕੋਈ ਆਪਤੀ ਨਹੀਂ ਉਹਨਾਂ ਦੇ ਸਾਨੂੰ ਕੋਈ ਪ੍ਰਸ਼ੋਪ ਪ੍ਰਜਾ ਨਹੀਂ ਨਹੀਂ ਹੈਗੀ ਜੋ ਸੰਵਿਧਾਨ ਦੇ ਵਿੱਚ ਕੋਈ ਪ੍ਰੋਵੀਜ਼ਨ ਹੈ ਉਹ ਹੁੰਦਾ ਰਹੇ ਤਾਂ ਹੁਣ ਇਹਦੀ ਵੀ ਸੰਵਿਧਾਨ ਦੇ ਵਿੱਚ ਪ੍ਰੋਵੀਜ਼ਨ ਹੈ ਸਾਡਾ ਇੱਕ ਵਾਰ ਕਹਿੰਦਾ 2008 ਦੇ ਵਿੱਚ ਸਰ ਦਾ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਮੋਡੀਫਿਕੇਸ਼ਨ ਕਰਿਆ ਸਰਕਾਰ ਨੇ ਤੇ ਮੂਤਮਨ ਨਾਲ ਇਹ ਸਹੂਲਤ ਦਿੱਤੀ ਤਾਂ ਹੁਣ ਚੱਲਦੀ ਰਹੀ ਏ ਬਕਾਲੀ ਨਲ ਦੇ ਟਾਈਮ ਚ ਕਾਂਗਰਸ ਦੇ ਟਾਈਮ ਚ ਚੱਲਦੀ ਰਹੀ ਜੀ ਜਦੋਂ ਆਵਾਮੀ ਪਾਰਟੀ ਸਰਕਾਰ ਆਈ ਹੈ ਤਾਂ ਇਹਨਾਂ ਨੇ ਬਾਰ-ਬਾਰ ਬਾਰ-ਬਾਰ ਇਹਨੂੰ ਛੇੜਛਾੜ ਕਰਨੀ ਸ਼ੁਰੂ ਕਰਤੀ ਪਹਿਲਾਂ ਤਹਿਸੀਲਦਾਰ ਬਦਲਦੀਨ ਆਏ ਉਹਨੇ ਕੋਈ ਸ਼ਿਕਾਇਤ ਕਰਤੀ ਕਿ ਇਹਦਾ ਮਿਸਿੰਗ ਹੁੰਦਾ ਹੈ ਤਾਂ ਫਿਰ 2 ਸਾਲ ਬੰਦ ਰਿਹਾ ਹੈ ਵਾ ਦੇਖੋ ਹੋ ਸਕਦਾ ਹੈ ਇਹਦੇ ਵਿੱਚ ਕੋਈ ਕਦੂਕਾ ਘਟਨਾ ਹੁੰਦੀ ਹੋਵੇ ਕੋਈ ਮਿਸਿੰਗ ਹੁੰਦਾ ਹੋਵੇ ਇਹਦਾ ਤੁਸੀਂ ਉਹਦੀ ਕਾਰਵਾਈ ਕਰੋ ਜੇ ਕੋਈ ਬੰਦਾ ਗਲਤ ਨਿਆਂਇਸਤਮਾਲ ਕਰਦਾ ਹੈ ਕਿਸੇ ਚੀਜ਼ ਦਾ ਉਹਦੀ ਕਾਰਵਾਈ ਕਰੋ ਸਰਕਾਰ ਨੇ ਹੁਣ ਬਿਜਲੀ ਫਿਰ ਮੁਫਤ ਕੀਤੀ ਹੋਈ ਹੈ ਜੇ ਕੋਈ ਨਿਆਇ ਇਸਤੇਮਾਲ ਕਰਦਾ 1 ਕਿਲੋਵੈਟ ਦਾ ਲੋਡ ਲੈ ਕੇ 10 ਕਿਲੋਵੈਟ ਚਲਾਉਂਦਾ ਤਾਂ ਉਹਦੀ ਕਾਰਵਾਈ ਕਰਾਂਗੇ ਜਾਂ ਸਾਰੀ ਬਿਜਲੀ ਬੰਦ ਕਰ ਦਾਂਗੇ ਦੇਖੋ ਇਹਦਾ ਹਰੇਕ ਚੀਜ਼ ਦਾ ਇੱਕ ਸੋਲੂਸ਼ਨ ਹੁੰਦਾ ਹੈ ਇਹਨਾਂ ਨੇ ਕੀ ਕੀਤਾ ਬੰਦ ਕਰਤਾ 2 ਸਾਲ ਬੰਦ ਰਿਹਾ ਅਸੀਂ ਫੇਰ ਲੜੇ ਕਿੜੇ ਅਸੀਂ ਜੀ ਬਹੁਤ ਧਰਨੇ ਮਦਾਰੇ ਕਰਕੇ ਮੰਗ ਪੱਤਰ ਦੇ ਕੇ ਚਾਲੂ ਕਰਾਇਆ ਹੁਣ 9 ਮਹੀਨਿਆਂ ਤੋਂ ਫੇਰ ਬੰਦ ਹੈ ਜਿਹੜੀ ਸਵਾ ਤਿੰਨ ਸਾਲ ਦੇ ਟਾਈਮ ਦੇ ਵਿੱਚ ਪੌਣੇ ਤਿੰਨ ਸਾਲ ਬੰਦ ਰਿਹਾ ਹੈ ਵਾ ਬਹੁਤ ਹੀ ਮਤਲਬ ਮਾੜਾ ਰਵਈਆ ਸਰਕਾਰ ਦਾ ਮੁਸਲਮਾਨਾਂ ਪ੍ਰਤੀ ਅਸੀਂ ਹੁਣ ਅੱਜ ਇੱਕ ਇਸੇ ਕਰਕੇ ਰੋਸ ਧਰਨਾ ਰੱਖਿਆ ਹੈ ਇਹ ਸੰਕੇਤਕ ਹੈ ਅਸੀਂ ਇਹਨੂੰ ਅੱਗੇ ਵਧਾਵਾਂਗੇ ਜੇ ਸਾਡੀ ਪ੍ਰਸ਼ਾਸਨ ਕੋਈ ਨਹੀਂ ਗੱਲ ਵਾਸ ਹੁੰਦਾ ਡੀ ਸਾਹਿਬ ਨੂੰ ਇੱਕ ਮੰਗ ਪੱਤਰ ਦਵਾਂਗੇ ਅਸੀਂ ਤਹਿਸੀਲਦਾਰ ਦੇ ਰਾਹੀਂ ਤਾਂ ਜੇ ਉਹ ਨਹੀਂ ਸਾਡੀ ਕੋਈ ਸੁਣਵਾਈ ਹੁੰਦੀ ਸਾਨੂੰ ਕੋਈ ਪੋਜੀਟਿਵ ਰਿਸਪਾਂਸ ਨਹੀਂ ਦਿੰਦੇ ਤਾਂ ਅਸੀਂ ਵੱਡੇ ਪੱਧਰ ਤੇ ਇਹਨੂੰ ਪੰਜਾਬ ਪੱਧਰ ਤੇ ਇਹਨੂੰ ਲੈ ਕੇ ਜਾਵਾਂਗੇ ਧਰਨੇ ਨੂੰ ਔਰ ਧਰਨੇ ਪੱਕੇ ਲਾਵਾਂਗੇ ਅੱਜ ਕੋਈ ਮੰਗ ਪੱਤਰ ਦੇਣਾ ਹੁਣ ਅੱਜ ਆਸੀਂ ਮੰਗ ਪੱਤਰ ਦੇ ਰਹੇ ਹਾਂ ਤਹਿਸੀਲਦਾਰ ਦੇ ਰਾਹੀਂ ਡਿਪਟੀ ਕਮਿਸ਼ਨਰ ਨੂੰ ਦੇ ਰਹੇ ਹਾਂ ਤੇ ਮੰਗ ਪੱਤਰ ਨਹੀਂ ਇੱਕ ਚੇਤਾਵਨੀ ਪੱਤਰ ਹੈ ਕਿ ਅਸੀਂ ਦੇਖੋ ਜੇ ਤੁਸੀਂ ਨਹੀਂ ਸਾਡਾ ਕੋਈ ਹੱਲ ਕਰਦੇ ਬੜੀ ਸਰਵਾਈ ਨਹੀਂ ਕਰਦੇ ਤਾਂ ਅਸੀਂ ਤੁਹਾਨੂੰ ਮਤਲਬ ਅੱਗੇ ਇਹਨੂੰ ਧਰਨੇ ਨੂੰ ਅਸੀਂ ਪੱਕਾ ਧਰਨਾ ਲਾਣਾ ਦੇ ਦਿੱਤਾ